ਕਹਿੰਦੇ ਨੇ ਸਿਆਣੇ ਕਿ if you want success, work hard, because anyone cheat you, never you work hard. ਇਨਸਾਨ ਨੂੰ ਸਖਤ ਮਿਹਨਤ ਕਰਦੇ ਰਹਿਣਾ ਚਾਹੀਦਾ ਹੈ, ਕਦੇ ਨਾ ਕਦੇ ਮਾਲਕ ਬਾਂਹ ਫੜ ਲੈਂਦਾ ਹੈ। ਉਹਦੀ ਬਾਂਹ ਫੜੀ ਹੈ ਮਾਲਕ ਨੇ ਤੇ ਸਾਡੀ ਵੀ ਫੜੀ ਹੋਈ ਹੈ। 20 ਸਾਲ ਤਾਂ ਮੈਨੂੰ ਵੀ ਹੋ ਗਏ ਗੀਤਕਾਰੀ ਖੇਤਰ ਚੋਂ ਕਵਾਲੀ ਚ ਆਏ ਨੂੰ। ਜਿਹੜੇ ਲੋਕ ਮਿਹਨਤ ਕਰਦੇ ਨੇ, ਭਾਵੇਂ ਉਹ ਕੋਈ ਮਿਸਤਰੀ ਹੋਵੇ, ਕਿਸੇ ਵੀ ਫੀਲਡ 'ਚ, ਖੇਤੀਬਾੜੀ ਹੋਵੇ ਜਾਂ ਘਰੇਲੂ ਜਾਂ ਫਕੀਰੀ ਲਾਈਨ ਹੋਵੇ, ਬਸ ਮਿਹਨਤ ਵਾਲਿਆਂ ਨੂੰ ਫਲ ਲੱਗਦਾ ਹੈ। ਕਿ ਜ਼ਿੰਦਗੀ ਤੂੰ ਬਹੁਤ ਖੂਬਸੂਰਤ ਹੈ, ਬਹੁਤ ਸੋਹਣੀ ਹੈ। ਮੈਂ ਜ਼ਿੰਦਗੀ ਬਾਰੇ ਦੋ ਲਾਈਨਾਂ ਲਿਖੀਆਂ ਨੇ, ਜਰਾ ਗੌਰ ਫਰਮਾਇਓ ਕਿ ਬਾਬਾ ਜੀ, ਜ਼ਿੰਦਗੀ ਤੂੰ ਬਹੁਤ ਸੋਹਣੀ ਹੈ ਤੇ ਬਹੁਤ ਖੂਬਸੂਰਤ ਹੈ। ਬਹੁਤ ਚੰਗੇ ਮਾੜੇ ਸਮੇਂ ਤੇਰੇ ਚ ਆਏ, ਜਿਨ੍ਹਾਂ ਨੂੰ ਆਪਣਾ ਬਣਾਇਆ ਉਹ ਬੇਗਾਨੇ ਹੋ ਗਏ, ਜਿਹੜਾ ਹੱਕ ਸੀ ਉਹ ਪਰਾਏ ਖਾ ਗਏ। ਜਦੋਂ ਮਸ਼ਹੂਰ ਹੋਏ ਦੁਸ਼ਮਣ ਵਧ ਗਏ, ਜਦੋਂ ਫਲ ਲੱਗਿਆ ਲੋਕਾਂ ਨੇ ਵੱਟੇ ਮਾਰਨੇ ਸ਼ੁਰੂ ਕਰ ਦਿੱਤੇ, ਕਿਉਂਕਿ ਲੋਕ ਵੱਟੇ ਉਸੇ ਬੇਰੀ ਨੂੰ ਮਾਰਦੇ ਨੇ ਜਿਹਨੂੰ ਫਲ ਪੈਂਦਾ ਹੈ, ਉਸੇ ਦਰਖਤ ਨੂੰ ਵੱਟੇ ਪੈਂਦੇ ਨੇ, ਦੂਜੇ ਤੋਂ ਕੀ ਲੈਣਾ ਕਿਸੇ ਨੇ। ਜਦੋਂ ਬੂਰ ਪਿਆ, ਫਲ ਲੱਗਿਆ, ਤਾਂ ਲੋਕਾਂ ਨੇ ਬਾਬਾ ਜੀ ਪੱਥਰ ਮਾਰਨੇ ਸ਼ੁਰੂ ਕਰ ਦਿੱਤੇ। ਜਦੋਂ ਕੁਝ ਆਰਾਮ ਕਰਨ ਦਾ ਮੌਕਾ ਆਇਆ ਤਾਂ ਬੁਢਾਪਾ ਆ ਗਿਆ। ਜਦੋਂ ਬੁਢਾਪਾ ਆ ਗਿਆ, ਮਲਕੁਲ ਮੌਤ, ਮੌਤ ਦਾ ਫਰਿਸ਼ਤਾ ਗੇੜੇ ਮਾਰਨ ਲੱਗ ਗਿਆ, ਆਨੀ ਬਾਨੀ ਬਿਮਾਰੀਆਂ ਸ਼ੁਰੂ ਹੋ ਗਈਆਂ। ਕਦੇ ਬੀਪੀ ਘਟ ਗਿਆ, ਕਦੇ ਸ਼ੂਗਰ ਵਧ ਗਈ, ਕਿਉਂਕਿ ਉਹ ਆਪਦਾ ਨਾਂ ਤਾਂ ਲਾਉਂਦਾ ਨਹੀਂ, ਬੰਦੇ ਨੂੰ ਬਿਮਾਰੀਆਂ ਨਾਲ ਮਾਰਦਾ ਨਾ, ਕਿਸੇ ਨਾ ਕਿਸੇ ਬਹਾਨੇ ਮਾਰਦਾ, ਫਿਰ ਤਾਂ ਲੋਕ ਕਹਿਣਗੇ ਰੱਬ ਨੇ ਬੰਦਾ ਮਾਰਤਾ। ਬਿਮਾਰੀਆਂ ਲਾ ਦਿੰਦਾ ਉਹਨੂੰ, ਥੋੜ੍ਹਾ ਥੋੜ੍ਹਾ ਨੇੜੇ ਲੈ ਜਾਣ ਲੱਗ ਜਾਂਦਾ ਹੈ। ਫਿਰ ਜਦੋਂ ਅੱਛਾ, ਜੇ ਅਸੀਂ ਬੇਫਿਕਰ ਹੁੰਦੇ ਹਾਂ ਤਾਂ ਵੀ ਮਰਦੇ ਹਾਂ, ਰੱਬ ਨੇ ਫੜ ਲੈਣਾ, ਉਹਦੇ ਮੱਥੇ ਵੀ ਲੱਗਣਾ। ਜੇ ਅਸੀਂ ਕਿਸੇ ਦਾ ਹੱਕ ਮਾਰਦੇ ਹਾਂ ਜਾਂ ਕਿਸੇ ਨਾਲ ਮਾੜੀ ਕਰਦੇ ਹਾਂ ਤਾਂ ਅਮਲ ਤੇ ਅਮਾਲ ਵੀ ਚਾਹੀਦੇ ਨੇ, ਪਾਰ ਵੀ ਲੰਘਣਾ। ਪਰ ਫਿਰ ਵੀ ਜ਼ਿੰਦਗੀ ਤੂੰ ਬਹੁਤ ਸੋਹਣੀ ਹੈ ਤੇ ਬਹੁਤ ਸੋਹਣੀ ਲੰਘੀ ਤੇ ਲੰਘ ਰਹੀ ਹੈ। ਪਰ ਅਫਸੋਸ, Dilshad jamalpuri ਨੂੰ ਰੁਝੇਵਿਆਂ ਦੇ ਵਿੱਚੋਂ ਤੈਨੂੰ ਮਿਲਣ ਦਾ ਮੌਕਾ ਹੀ ਨਹੀਂ ਮਿਲਿਆ। ਜ਼ਿੰਦਗੀ ਇੰਨੇ ਰੁਝੇਵੇਂ ਰਹੇ ਕਿ ਤੈਨੂੰ ਮਿਲਣ ਦਾ ਤਾਂ ਮੌਕਾ ਹੀ ਨਹੀਂ ਮਿਲਿਆ। ਪਰ ਫਿਰ ਵੀ ਤੂੰ ਬਹੁਤ ਸੋਹਣੀ ਹੈ, ਬਹੁਤ ਖੂਬਸੂਰਤ ਹੈ। ਜ਼ਿੰਦਗੀ ਵਾਸਤੇ ਤਾੜੀਆਂ ਮਾਰੋ। ਇਨਸਾਨ ਸਾਰੀ ਉਮਰ ਕਸ਼ਮਕਸ਼ ਕੱਢ ਦਿੰਦਾ ਹੈ ਤੇ ਜਿਨ੍ਹਾਂ ਲਈ ਕਮਾਇਆ ਉਹ ਇਹ ਵੀ ਨਹੀਂ ਪਤਾ ਕੰਧਾਂ ਦੇਣ ਜਾਂ ਨਾ ਦੇਣ। ਮੰਜਾ ਚੱਕਣ ਤੋਂ ਪਹਿਲਾਂ ਵੰਡੀਆਂ ਪੈ ਜਾਂਦੀਆਂ ਨੇ। ਪਹਿਲਾਂ ਨਿਗਾਹ ਮਾਰਦੇ ਨੇ ਕਿ ਸੰਦੂਕ ਖੋਲੋ, ਟਰੰਕ ਖੋਲੋ, ਪੇਟੀ ਖੋਲੋ, ਕੀ ਪਿਆ ਹੈ। ਮੈਂ ਦੇਖਿਆ, ਮੈਂ ਉਹ ਕਹਿਣਾ ਹੁੰਦਾ ਜੋ ਮੈਂ ਅੱਖੀਂ ਵੇਖੀ ਹੈ ਨਾ।